ਆ ਮੇਰੇ ਵਿਆਹ ਵਾਲਾ ਸੂਟ ਤੀ ਜਿਹੜਾ ਇਹ ਮੱਚ ਰਿਹਾ ਹੈਗਾ, ਇਹ ਮੇਰੇ ਲਈ ਬਹੁਤ ਮਹਿਸੂਸ ਹੈ। ਆ ਚੱਕੋ, ਮੈंने ਆਪਦੇ ਵਿਆਹ ਵਾਲਾ ਸੂਟ ਮਚਾਤਾ। ਇਹ ਮਨਹੂਸ ਆ ਮੇਰੇ ਲਈ ਸੂਟ, ਇਸ ਕਰਕੇ ਮੈंने ਵਿਆਹ ਵਾਲਾ ਸੂਟ ਆਦਾ ਮਚਾਤਾ। ਹੈਪੀ ਜੇ ਕਿਤੇ ਵੀ ਹੈਗਾ, ਤੂੰ ਆਪ ਵੀ ਖੁਦ ਦੇਖ ਸਕਦਾ। ਮੈਂ ਜਿਹੜਾ ਤੈਨੇ ਮੈਨੂੰ ਸੂਟ ਲੈ ਕੇ ਦਿੱਤਾ ਸੀ ਵਿਆਹ ਵਾਲਾ, ਮੈंने ਆਪਦਾ ਸੂਟ ਮਚਾਤਾ। ਹੁਣ ਤੂੰ ਸੋਚ ਆਪ ਲੈ, ਇਹ ਤੇ ਮੈਂ ਕੀ ਕਰ ਸਕਦੀ ਹਾਂ। ਉਹ ਪਹਿਲਾਂ ਰੋਪੜ ਤੋਂ ਦੋਨੇ ਭੈਣ ਭਾਈ ਇਹ ਪਹਿਲਾਂ ਉੱਥੇ ਰੋਪੜ ਰਹਿੰਦੇ ਹੁੰਦੇ ਸੀਗੇ ਤੇ ਉੱਥੇ ਹੀ ਇਹ ਗਲਤ ਨੇਗੇ। ਉਹ ਸਾਰਿਆਂ ਨੂੰ ਇਹ ਗੱਲ ਦਾ, ਇਹਨਾਂ ਦੀ ਫੈਮਿਲੀ ਨੂੰ ਸਭ ਨੂੰ ਪਤਾ ਸੀ, ਸਿਰਫ ਮੈਥੋਂ ਇਲਾਵਾ। ਪਤਾ ਲੱਗਿਆ ਤੇ ਇਹ ਆਪਸ ਦੇ ਵਿੱਚ ਗਲਤ ਨੇਗੇ। ਤੇ ਵਿਆਹ ਦੇ ਮਗਰੋਂ ਵੀ ਇਹ 3 ਮਹੀਨੇ ਮੇਰੇ ਮਗਰੋਂ ਇਕੱਠੇ ਪੈਂਦੇ ਰਹੇ ਨੇ। ਤੇ ਮੇਰੀ ਸੱਸ ਨੇ ਮੈਨੂੰ ਫੋਨ ਤੇ ਧਮਕੀ ਦਿੱਤੀ, ਕਹਿੰਦੀ ਮੇਰੇ ਜਵਾਕ ਐਂ ਪੈਣਗੇ, ਜੇ ਹਟਾ ਸਕਦੀ ਆ ਤਾਂ ਤੂੰ ਹਟਾ ਲੈ। ਜਿਹੜਾ ਵੀ ਮੇਰੇ ਘਰ ਵਾਲੇ ਨੂੰ ਲੱਭ ਦੂਗਾ, ਉਹਨੂੰ 50,000 ਰੁਪਇਆ ਮੈਂ ਇਨਾਮ ਦਾ ਦਊਂਗੀ। ਜਿਹੜਾ ਵੀ ਲੱਭ ਦੂਗਾ ਮੇਰੇ ਘਰ ਵਾਲੇ ਨੂੰ, ਇਹ ਦੋਨੇ ਭੈਣ ਭਾਈਆਂ ਨੂੰ ਕੋਈ ਵੀ ਸਾਨੂੰ ਦੱਸੂਗਾ ਤਾਂ ਉਹਨੂੰ 50,000 ਰੁਪਏ ਦਾ ਇਨਾਮ ਮੈਂ ਦਊਂਗੀ।
ਤੁਸੀਂ ਦੇਖ ਰਹੇ ਹੋ punjab First ਤੇ ਮੈਂ ਰਸ਼ਪਿੰਦਰ ਸਿੰਘ। ਅੱਜ ਇੱਕ ਅਜਿਹੀ ਜਾਣਕਾਰੀ ਨਾਲ ਵਾਕਿਫ ਕਰਾਵਾਂਗੇ, ਅਜਿਹੀ ਪਰਿਵਾਰ ਨਾਲ ਵਾਕਿਫ ਕਰਾਵਾਂਗੇ, ਇੱਕ ਲੜਕੀ ਨਾਲ ਵਾਕਿਫ ਕਰਾਵਾਂਗੇ ਜੋ ਆਪਣੇ ਪਤੀ ਨੂੰ 3 ਮਹੀਨਿਆਂ ਤੋਂ ਲੱਭ ਰਹੀ ਹੈ। ਤਾਂ ਜਾਣਕਾਰੀ ਦਿੱਤੀ ਹੈ ਕਿ ਉਸ ਦਾ ਪਤੀ ਤੇ ਉਸ ਦੀ ਭੈਣ 3 ਮਹੀਨਿਆਂ ਤੋਂ ਫਰਾਰ ਨੇ। ਤਾਂ ਉਹ ਲੜਕੀ ਮਨਪ੍ਰੀਤ ਕੌਰ ਮੇਰੇ ਨਾਲ ਮੌਜੂਦ ਹੈ। ਮਨਪ੍ਰੀਤ, ਕਦੋਂ ਤੋਂ ਇਹ ਜਾਣਕਾਰੀ ਮਿਲੀ ਥੋੜੀ? ਲਾਸਟ ਟਾਈਮ ਆਪਣੇ ਘਰ ਵਾਲੇ ਨਾਲ ਕਦੋਂ ਗੱਲ ਹੋਈ ਹੈ?
ਮੇਰੀ ਲਾਸਟ ਜੀ ਸ਼ੁੱਕਰਵਾਰ ਨੂੰ ਗੱਲ ਹੋਈ ਹੈ ਕਿ ਉਹਦੇ 24 ਤਰੀਕ ਨੂੰ ਜੀ।
ਕਿੰਨੀ ਤਰੀਕ ਨੂੰ?
ਉਹਦੇ ਮਗਰ ਮੇਰੀ ਕੋਈ ਗੱਲ ਨਹੀਂ ਹੋਈ ਹੈਗੀ ਤੇ ਕਈ ਦਿਨ ਹੋ ਗਏ ਤੀ ਉਹ ਘਰੇ ਵੀ ਨਹੀਂ ਆ ਰਿਹਾ ਸੀ। ਕਹਿੰਦਾ ਮੇਰਾ ਕੰਮ ਆਗਾ, ਮੈਂ ਸੁਨਾਮ ਕੰਮ ਕਰ ਰਿਹਾ ਗਾ, ਕਹਿੰਦਾ ਮੈਥੋਂ ਆਇਆ ਨਹੀਂ ਜਾਂਦਾ ਹੈਗਾ, ਤਾਂ ਇਸ ਕਰਕੇ ਉਹ ਘਰੇ ਨਹੀਂ ਆਇਆ ਸੀ। ਉਹ ਇੱਕ ਦਿਨ ਆਇਆ ਸੀ ਮੇਰੇ ਕੋਲੇ ਇਹਦੇ ਜਾਣ ਤੋਂ ਪਹਿਲਾਂ। ਉਹਦੇ ਮਗਰੋਂ ਉਹ ਪੈਸੇ ਮੇਰੇ ਸਹੁਰੇ ਨੇ ਕਦੋਂ ਦਿੱਤੇ ਨੇ ਕਦੋਂ ਨਹੀਂ, ਕੋਈ ਪਤਾ ਨਹੀਂ ਲੱਗਿਆ ਮੈਨੂੰ। ਉਹਦੇ ਜਦੋਂ ਉਹ ਭੱਜ ਗਿਆ, ਉਹਦੇ ਤੀਜੇ ਦਿਨ ਮੈਨੂੰ ਸਹੁਰੇ ਨੇ ਦੱਸਿਆ ਤਾਂ ਹਾਂ ਠੇਕੇ ਦੇ ਪੈਸੇ ਉਹ ਲੈ ਗਿਆ। ਉਹਦੇ ਲਈ ਇਸ ਟਾਈਮ 50,000 ਰੁਪਈਆ ਹੈਗਾ ਤੇ 30,000 ਰੁਪਈਆ ਉਹਦੀ ਭੈਣ ਦੇ ਕੋਲੇ ਆ।
ਠੀਕ ਹੈ।
ਤੇ ਉਹਦੇ ਮਗਰੋਂ ਉਹਦਾ ਕੋਈ ਸ਼ੁੱਕਰਵਾਰ ਨੂੰ ਕੋਈ ਪਤਾ ਨਹੀਂ ਲੱਗਿਆ ਤੇ ਉਹ ਕਿੱਧਰ ਗਿਆ ਕਿੱਧਰ ਨਹੀਂ। ਜਿਹੜੇ ਉਹਦੇ ਮੈਂ ਦੋਸਤ ਨੂੰ ਪੁੱਛਿਆ ਸੀਗਾ ਇਹ ਤਾਂ ਹੈਪੀ ਕਿੱਥੇ ਹੈਗਾ, ਰਜੇਸ਼ ਨੇ ਇਹ ਗੱਲ ਕਹਿਤੀ ਸੀ ਤੇ ਮੈਨੂੰ ਕੋਈ ਪਤਾ ਨਹੀਂ ਹੈਗਾ ਤੇ ਵੀ ਹੈਪੀ ਕਿੱਧਰ ਗਿਆ ਕਿੱਧਰ ਨਹੀਂ। ਜਿਹਦੇ ਘਰੇ ਉਹ ਮੋਟਰਸਾਈਕਲ ਖੜਾ ਕੇ ਗਿਆ ਗਾ, ਉਹਦੇ ਬਾਈ ਨੂੰ ਮੈਂ ਪੁੱਛਿਆ ਸੀ, ਉਹਨੂੰ ਇਹ ਗੱਲ ਕਹਿ ਕੇ ਗਿਆ ਉਹ, ਕਹਿੰਦਾ ਹਾਂ ਬਸ ਮੈਂ 15 ਮਿੰਟਾਂ ਨੂੰ ਆ ਗਿਆ।
ਉਹਦੀ ਫਿਰ ਭੈਣ ਉਹਨਾਂ ਨਾਲ ਗਏ ਨੇ, ਕੀ ਗੱਲਬਾਤ ਕੀਤੀ ਇਹਨਾਂ ਦਾ?
ਹਾਂਜੀ, ਉਹ ਪਹਿਲਾਂ ਰੋਪੜ ਤੋਂ ਦੋਨੇ ਭੈਣ ਭਾਈ ਇਹ ਪਹਿਲਾਂ ਉੱਥੇ ਰੋਪੜ ਰਹਿੰਦੇ ਹੁੰਦੇ ਸੀਗੇ ਤੇ ਉੱਥੇ ਹੀ ਇਹ ਗਲਤ ਨੇਗੇ। ਉਹ ਸਾਰਿਆਂ ਨੂੰ ਇਹ ਗੱਲ ਦਾ, ਇਹਨਾਂ ਦੀ ਫੈਮਿਲੀ ਨੂੰ ਸਭ ਨੂੰ ਪਤਾ ਸੀ, ਸਿਰਫ ਮੈਥੋਂ ਇਲਾਵਾ। ਹੋਰ ਤਾਂ
ਤੁਹਾਨੂੰ ਇਸ ਚੀਜ਼ ਦਾ ਦਾਅਵਾ ਕਿਵੇਂ ਹੋਇਆ, ਤੁਹਾਨੂੰ ਕਿਵੇਂ ਲੱਗਿਆ, ਮਹਿਸੂਸ ਹੋਇਆ ਵੀ ਇਹ ਆਪਸੀ ਗਲਤ ਨੇ?
ਇਹ ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਆਪਦੇ ਪੇਕਿਆਂ ਤੋਂ ਮੈਂ ਸਹੁਰੇ ਗਈ ਹਾਂ, ਮੈਂ ਇੱਕੋ ਲਗਤ ਗਈ ਹਾਂ, ਫਿਰ ਮੈਨੂੰ ਪਤਾ ਲੱਗਿਆ ਤੇ ਇਹ ਆਪਸ ਦੇ ਵਿੱਚ ਗਲਤ ਨੇਗੇ। ਤੇ ਵਿਆਹ ਦੇ ਮਗਰੋਂ ਵੀ ਇਹ 3 ਮਹੀਨੇ ਮੇਰੇ ਮਗਰੋਂ ਇਕੱਠੇ ਪੈਂਦੇ ਰਹੇ ਨੇ ਇਹ। ਜਦੋਂ ਮੈਂ ਇਹ ਗੱਲ ਦੇ ਵਿੱਚ ਅਨਮੋਲ 'ਚ ਮੈਂ ਇਕੱਠ ਕਰਿਆ ਤੇ ਮੈਂ ਇਹਨਾਂ ਨੂੰ ਪੈਣ ਨਹੀਂ ਦਿੰਦੀ ਹੈਗੀ, ਤਾਂ ਇਹਨਾਂ ਨੇ ਕੋਈ ਗੱਲ ਨਹੀਂ ਮੇਰੀ ਸੁਣੀ ਹੈਗੀ। ਤੇ ਮੇਰੀ ਸੱਸ ਨੇ ਮੈਨੂੰ ਫੋਨ ਤੇ ਧਮਕੀ ਦਿੱਤੀ, ਕਹਿੰਦੀ ਮੇਰੇ ਜਵਾਕ ਐਂ ਪੈਣਗੇ, ਜੇ ਹਟਾ ਸਕਦੀ ਆ ਤਾਂ ਤੂੰ ਹਟਾ ਲਾ।
ਤਾਂ ਪਰਿਵਾਰ ਨੂੰ ਇਸ ਚੀਜ਼ ਦਾ ਸੀ ਵੀ ਕੋਈ ਆਪਸੀ ਇਹਨਾਂ ਦੇ ਵਿੱਚ ਹੈ ਰਿਲੇਸ਼ਨ?
ਉਹਨਾਂ ਨੂੰ ਸਾਰਿਆਂ ਨੂੰ ਪਤਾ, ਮੇਰੀ ਸੱਸ ਨੂੰ ਜ਼ਿਆਦਾ ਪਤਾ ਹੈਗਾ ਇਹਦੇ ਵਿੱਚੋਂ, ਹੋਰ ਤਾਂ ਮੈਂ ਕਹਿ ਨਹੀਂ ਸਕਦੀ, ਪਰ ਮੇਰੇ ਸੱਸ ਨੂੰ ਸਾਰੀ ਗੱਲ ਦਾ ਪਤਾ ਤੇ ਕੀ ਗੱਲ ਆ, ਕੀ ਬਾਤ ਆ। ਉਹ ਦੋਨੇ ਭੈਣ ਭਾਈਆਂ ਨੂੰ ਰੋਜ਼ ਇਕੱਠੇ ਪਾਉਂਦੀ ਹੁੰਦੀ ਸੀਗੀ, ਡੇਲੀ ਕੰਮ ਸੀ। ਮੈਨੇ ਮੇਰੀ ਸੱਸ ਨੂੰ ਕਈ ਵਾਰ ਕਿਹਾ ਸੀ, ਮੈਂ ਇਹਨਾਂ ਨੂੰ ਪੈਣ ਨਹੀਂ ਦਿੰਦੀ ਹੈਗੀ, ਇਹ ਤਾਂ ਨਾ ਮੈਂ ਇਹਨਾਂ ਨੂੰ ਇਕੱਠੇ ਬੈਠਣ ਦੇਵਾਂ, ਤੇ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਮੰਨੀ ਹੈਗੀ। ਮੇਰੀ ਸੱਸ ਕਹਿੰਦੀ ਐਂ ਪੈਣਗੇ, ਐਂ ਬੈਠਣਗੇ, ਜੇ ਹਟਾ ਸਕਦੀ ਆ ਤੂੰ ਹਟਾ ਦੇ।
ਤਾਂ ਫਿਰ ਇਸ ਚੀਜ਼ ਨੂੰ ਲੈ ਕੇ ਤੁਸੀਂ ਪਰਿਵਾਰ ਨਾਲ ਜਾਂ ਆਪਣੇ ਪਰਿਵਾਰ ਨਾਲ ਨਹੀਂ ਗੱਲਬਾਤ ਕੀਤੀ ਵੀ ਮੇਰਾ ਘਰ ਵਾਲਾ ਇਦਾਂ?
ਮੈਨੇ ਕੀਤਾ ਸੀ, ਮੈਨੇ ਤਾਏ ਤੇ ਮੇਰੇ ਪਾਪੇ ਨਾਲ ਮੈਂ ਗੱਲ ਕੀਤੀ ਸੀਗੀ ਤੇ ਉੱਥੇ ਗੁਰਦੁਆਰੇ ਵਿੱਚ ਸਾਰੇ ਕਮੇਟੀ ਮੈਂਬਰ ਨੂੰ ਬੁਲਾਇਆ ਵੀ ਗਿਆ ਸੀ ਤੇ ਸਾਰੀ ਕਮੇਟੀ ਮੈਂਬਰ ਨੇ ਮੈਨੂੰ ਇਹੀ ਗੱਲ ਕਹੀ ਸੀ, ਕਹਿੰਦੇ ਕੋਈ ਗੱਲ ਨਹੀਂ, ਜਿਵੇਂ ਤੁਸੀਂ ਕਹਿਣੇ ਹੋ ਇਹ ਤਾਂ ਅੱਜ ਤੋਂ ਬਾਅਦ ਨਹੀਂ ਕੋਈ ਇਹ ਗੱਲ ਕਹਿਣਗੇ ਇਹ।
ਠੀਕ ਹੈ।
ਇਹ ਤਾਂ ਕੋਈ ਗੱਲ ਨਹੀਂ ਹੈਗਾ, ਹੈਪੀ 'ਚ ਗਲਤੀਆਂ ਨੇ, ਉਹਨੂੰ ਵੀ ਗਲਤ ਥੋੜ੍ਹਾ ਜਿਹਾ ਕਹਿ ਕੇ ਗਏ ਸੀ, ਸਮਝਾ ਕੇ ਗਏ ਸੀਗੇ ਤੇ ਸਮਖੋੜਾ ਮੈਨੂੰ ਵੀ ਕਹਿ ਕੇ ਗਏ ਸੀ, ਕਹਿੰਦੇ ਕੋਈ ਗੱਲ ਨਹੀਂ, ਅੱਜ ਤੋਂ ਬਾਅਦ ਕਹਿੰਦੀ ਹੈਪੀ ਇਹ ਗੱਲ ਨਹੀਂ ਕਰੂਗਾ।
ਪਰ ਜਦੋਂ ਇਕੱਠੇ ਫਰਾਰ ਹੋਏ ਨੇ ਉਸ ਤੋਂ ਬਾਅਦ ਕੀ ਕੋਈ ਗੱਲਬਾਤ ਹੋਈ ਸੀ ਉਦੋਂ ਇੱਕ ਦੋ ਦਿਨ ਪਹਿਲਾਂ ਤੁਹਾਡੇ ਨਾਲ ਹੋਈ ਹੋਵੇ ਜਾਂ ਕੋਈ ਪਰਿਵਾਰ ਦੇ ਵਿੱਚ ਗੱਲਬਾਤ ਹੋਈ ਹੋਵੇ?
ਨਹੀਂ ਜੀ, ਉਹਦੇ ਮਗਰੋਂ ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਤੇ ਮੇਰੀ ਸੱਸ ਜਿੱਦੇ ਸ਼ੁੱਕਰਵਾਰ ਨੂੰ ਚਲਾ ਗਿਆ ਸੀ, ਉਹਦੇ ਸ਼ੁੱਕਰਵਾਰ ਨੂੰ ਮੇਰੀ ਸੱਸ ਮੈਨੂੰ ਖੁਦ ਕੁੱਟ ਕੇ ਗਈ ਆ ਮੇਰੇ ਸਹੁਰੇ ਜਾ ਕੇ, ਕਹਿੰਦੀ ਹੈਪੀ ਤੇ ਵੀਰਪਾਲ ਨੂੰ ਤੂੰ ਗਲਤ ਕਹਿੰਦੀ।
ਠੀਕ ਹੈ।
ਮੈਂ ਤਾਂ ਜਦੋਂ ਉਹ ਗਲਤ ਸੀਗੇ ਤੈਂ ਦੱਸਿਆ ਮੈਨੂੰ ਕਿਉਂ ਨਹੀਂ? ਜਦੋਂ ਸਾਨੂੰ ਪਤਾ ਸੀ, ਮੈਂ ਸਾਰੀ ਗੱਲ ਤੁਹਾਡੇ ਨਾਲ ਕਰੀ ਤਾਂ ਹਾਂ ਭਾਈ ਉਹ ਗਲਤ ਨੇ, ਉਦੋਂ ਮੇਰੀ ਗੱਲ ਕਿਸੇ ਨੇ ਮੰਨੀ। ਹੁਣ ਮਤਲਬ ਕਮੇਟੀ ਮੈਂਬਰ ਸਾਰੇ ਹੁਣ ਮੇਰੀ ਗੱਲ ਤੇ ਸਹਿਮਤ ਨੇ ਤਾਂ ਹਾਂ ਹੈਪੀ ਤੇ ਵੀਰਪਾਲ ਗਲਤ ਹੈਗੇ ਨੇ।
ਤੇ ਉਸ ਤੋਂ ਬਾਅਦ ਦੋਨਾਂ ਭੈਣ ਭਾਈਆਂ ਦਾ ਪਤਾ ਲੱਗਿਆ?
ਨਾ ਜੀ, ਉਹਦੇ ਮਗਰ ਕੋਈ ਪਤਾ ਨਹੀਂ ਲੱਗਿਆ। ਬਸ ਇੱਕ ਵਾਰੀ ਜੋ ਇਹ ਭੱਜ ਗਏ ਤਾਂ ਉਹਦੇ ਗੱਲ ਦੇ ਵਿੱਚ ਕੋਈ ਗੱਲ ਦਾ ਪਤਾ ਨਹੀਂ ਲੱਗਿਆ ਹੈਗਾ ਤੇ ਉਹ ਕਿੱਥੇ ਗਏ ਨੇ, ਕਿੱਥੇ ਨਹੀਂ ਹੈਗੇ।
ਤੁਸੀਂ ਹੁਣ ਕੀ, ਤੁਹਾਡੇ ਹੁਣ ਕੀ ਅਗਲੀ ਰਣਨੀਤੀ ਹੈ, ਕੀ ਸੋਚਿਆ ਵੀ ਕੀ ਕਰਨਾ ਕੀ ਹੈ?
ਮੈਨੇ ਸਿਰਫ ਇਹੀ ਗੱਲ ਸੋਚੀ ਹੋਈ ਹੈ ਕਿ ਤੇ ਇੱਕ ਵਾਰੀ ਹੈਪੀ ਮੇਰੇ ਸਾਹਮਣੇ ਆ ਜੇ, ਮੈਨੂੰ ਡਿਵੋਰਸ ਦੇ ਜੇ, ਕਿਉਂਕਿ ਮੈਂ ਅੱਗੇ ਵਧਣਾ ਚਾਹੁੰਦੀ ਹਾਂ। ਹੁਣ ਮੈਂ ਸਾਰੀ ਲਾਈਫ ਆਪਦੀ ਐਂ ਤਾਂ ਕੱਢ ਨਹੀਂ ਸਕਦੀ ਹੈਗੀ। ਉਹ ਇੱਕ ਵਾਰੀ ਮੇਰੇ ਸਾਹਮਣੇ ਆ ਜੇ, ਮੈਨੂੰ ਡਿਵੋਰਸ ਦੇ ਦੇ, ਕਿਤੇ ਮਰਜ਼ੀ ਜਾਵੇ, ਉਹਦੀ ਭੈਣ ਨੂੰ ਕਿਤੇ ਰੱਖੇ ਕਿਤੇ ਨਾ ਰੱਖੇ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ।
ਕੀਤੀ ਹੈ ਹੈਪੀ ਦੀ ਭਾਲ ਵੀ ਹੈਪੀ ਕਿੱਥੇ ਹੈ, ਜਾਂ ਉਹਦੀ ਭੈਣ ਨਾਲ ਕੋਈ ਕੰਟੈਕਟ ਕੀਤਾ ਹੋਵੇ ਦੁਬਾਰਾ ਵੀ ਭਾਈ ਤੂੰ ਮੇਰੇ ਸਾਹਮਣੇ ਆ ਜਾ?
ਨਹੀਂ ਜੀ, ਮੈਨੇ ਕੋਈ ਉਹਨਾਂ ਨਾਲ ਕਰਿਆ ਨਹੀਂ। ਮੈਂ ਫੋਨ ਉਹਨਾਂ ਨੂੰ ਲਾਇਆ ਤੀ, ਫੋਨ ਉਹਨਾਂ ਦੇ ਬੰਦ ਆ ਰਹੇ ਨੇ ਦੋਨੇ ਭੈਣ ਭਾਈਆਂ ਦੇ, ਹੈਪੀ ਦੀ ਵੀ ਆ ਰਹੀ ਆ ਤੇ ਵੀਰਪਾਲ ਦੇ ਵੀ। ਇਹ ਦੋਨੇ ਭੈਣ ਭਾਈਆਂ ਦੇ ਫੋਨ ਬੰਦ ਆ ਰਹੇ ਨੇ, ਇਹਦੇ ਫੋਨ ਦੇ ਵਿੱਚ ਕੋਈ ਕੰਟੈਕਟ ਨਹੀਂ ਆ ਰਿਹਾ।
ਤਾਂ ਜਦੋਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤਾਂ ਪਰਿਵਾਰ ਦਾ ਸੰਪਰਕ ਲੱਗਦਾ ਉਹਨਾਂ ਨਾਲ ਹੈ?
ਨਾ ਜੀ, ਕੋਈ ਨਹੀਂ ਹੈਗਾ ਜੀ।
ਠੀਕ ਹੈ। ਤਾਂ ਇਸ ਦੀ ਰਪਟ ਵਗੈਰਾ ਥਾਣੇ ਵਗੈਰਾ ਇਸ ਚੀਜ਼ ਦੀ ਜਾਣਕਾਰੀ ਦਿੱਤੀ ਹੈ ਵੀ ਇਦਾਂ ਗੱਲਬਾਤ ਚੱਲ ਰਹੀ ਹੈ ਪਰਿਵਾਰ ਦੇ ਵਿੱਚ?
ਹਾਂਜੀ, ਮੇਰੇ ਸਹੁਰੇ ਨੇ ਮੇਰੇ ਜਾਣ ਤੋਂ ਪਹਿਲਾਂ ਉਹਨਾਂ ਨੇ ਕੋਈ ਸਾਰੀ ਗੱਲਬਾਤ ਕਰ ਲਈ ਸੀ ਥਾਣੇ ਨੇ, ਪਰ ਕੋਈ ਗੱਲ ਨਹੀਂ ਸੁਣੀ ਹੈਗੀ। ਉਹਨਾਂ ਨੇ ਸਿਰਫ ਕੱਲ ਰਿਪੋਰਟ ਦਰਜ ਕਰ ਲਈ ਸੀ। ਜਦੋਂ ਮੈਂ ਦੁਬਾਰੇ ਥਾਣੇ ਦੇ ਵਿੱਚ ਮੈਂ ਖੁਦ ਗਈ ਹਾਂ ਦਰਜ ਕਰਾਉਣ ਵਾਸਤੇ, ਤਾਂ ਉਹਨਾਂ ਨੇ ਮੇਰੀ ਕੋਈ ਫਰਿਆਦ ਨਹੀਂ ਸੁਣੀ ਹੈਗੀ। ਮੈਨੂੰ ਸਿਰਫ ਇੰਨੀ ਗੱਲ ਕਹਿ ਕੇ ਭੇਜਤਾ ਤਾਂ ਹਾਂ ਤੇ ਤੁਹਾਡੀ ਪਹਿਲਾਂ ਗੱਲ ਆਈ ਚੁੱਕੀ ਆ, ਤਾਂ ਅਸੀਂ ਦੁਬਾਰੇ ਨਹੀਂ ਲਿਖਾ ਸਕਦੇ।
ਠੀਕ ਹੈ। ਤਾਂ ਹੁਣ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਉਸ ਲੜਕੇ ਨੂੰ, ਸਹੁਰੇ ਪਰਿਵਾਰ ਨੂੰ ਕੀ?
ਮੈਂ ਸਿਰਫ ਇਹ ਹੈਪੀ ਰਾਹੀਂ ਚਾਹੁੰਦੀ ਹਾਂ ਤੇ ਇੱਕ ਵਾਰੀ ਹੈਪੀ ਮੇਰੇ ਸਾਹਮਣੇ ਆ ਜਾ, ਮੈਂ ਹੋਰ ਕੁਝ ਨਹੀਂ ਕਰਾਉਣਾ, ਮੈਨੂੰ ਡਿਵੋਰਸ ਦੇ ਜਾ, ਮੈਂ ਆਪਦਾ ਅੱਗੇ ਵਧਣਾ ਚਾਹੁੰਦੀ ਹਾਂ। ਠੀਕ ਹੈ, ਤੂੰ ਆਪਦੀ ਭੈਣ ਨੂੰ ਕਿਤੇ ਰੱਖ ਕਿਤੇ ਨਾ ਰੱਖ, ਹਮੇਸ਼ਾ ਰਹਿਣਾ ਜਾਂ 10 ਮਿੰਟ ਰਹਿਣਾ, ਇਹਦਾ ਮੈਨੂੰ ਕੋਈ ਲਿੰਕ ਨਹੀਂ ਹੈਗਾ ਤੇਰੇ ਤੱਕ। ਬਸ ਤੂੰ ਇੱਕ ਵਾਰੀ ਮੇਰੇ ਸਾਹਮਣੇ ਆ ਜਾ, ਮੈਨੂੰ ਡਿਵੋਰਸ ਦੇ ਜਾ ਤੂੰ।
ਤਾਂ ਹੈਪੀ ਨਾਮ ਦੇ ਸ਼ਖਸ ਨੂੰ ਲੱਭਣ ਦੀ ਗੁਹਾਰ ਲਾ ਰਹੀ ਹੈ ਕਿ ਹੈਪੀ, ਤੂੰ ਮੇਰੇ ਸਾਹਮਣੇ ਆ ਜਾ, ਕਿ ਮੇਰੀ ਜ਼ਿੰਦਗੀ ਬਰਬਾਦ ਹੋ ਰਹੀ ਹੈ, ਤਾਂ ਮੇਰੀ ਜ਼ਿੰਦਗੀ ਕਿਸੇ ਟਿਕਾਣੇ ਲੱਗੇ, ਤੂੰ ਮੇਰੇ ਨਾਲ ਜੇ ਉਹ ਸਮਝੌਤਾ ਹੁੰਦਾ ਹੈ, ਡਿਵੋਰਸ ਹੁੰਦਾ ਤਾਂ ਤੂੰ ਮੈਨੂੰ ਦੇ। ਤਾਂ ਹੈਪੀ ਨਾਮ ਦੇ ਲੜਕੇ ਦੀ ਜਿਹੜੀ ਗੁਹਾਰ ਲਾ ਰਹੀ ਹੈ ਕਿ ਮੇਰੇ ਸਾਹਮਣੇ ਆ ਜਾ। ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਅਪੀਲ ਕੀਤੀ ਹੈ ਕਿ ਹੈਪੀ ਤੇ ਉਸ ਦੀ ਭੈਣ ਜਿਹੜੀ ਫਰਾਰ ਹੋ ਗਏ ਸੀ, ਤਾਂ 3 ਮਹੀਨਿਆਂ ਤੋਂ ਕੰਟੈਕਟ ਨਾ ਨਹੀਂ ਹੋ ਸਕਿਆ, ਪਰ ਅੱਜ ਮੇਰੀ ਜ਼ਿੰਦਗੀ ਹੈ ਜਿਹੜੀ ਭੜਕ ਰਹੀ ਹੈ, ਤੂੰ ਮੇਰੇ ਸਾਹਮਣੇ ਆ ਜਾ। The Punjab First ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।